ਗੱਲ ਮਿਤੀ 10 11 2025 ਨੂੰ ਥਾਣਾ ਬੀਜਲੀ ਜਾਂਦਾ ਏਰੀਆ ਨਿਊ ਪ੍ਰਤਾਪਨਗਰ ਵਿਖੇ ਇੱਕ ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ ਸੀ ਜੋ ਇੱਕ ਟੇਲਰ ਦੀ ਦੁਕਾਨ ਪਰ ਖੜੇ ਦੋ ਨੌਜਵਾਨਾਂ ਪਰ ਇੱਕ ਨੌਜਵਾਨ ਵੱਲੋਂ ਆ ਕੇ ਫਾਇਰਿੰਗ ਕੀਤੀ ਗਈ ਸੀ ਜਿਸ ਦੌਰਾਨ ਦੋ ਨੌਜਵਾਨ ਜਿਨ੍ਹਾਂ ਦਾ ਨਾਮ ਵਿਮਲ ਪ੍ਰੀਤ ਅਤੇ ਡਬਲਯੂ ਹੈ ਇਹ ਜ਼ਖਮੀ ਹੋ ਗਏ ਸਨ ਇੱਕ ਦੇ ਪੱਟ ਤੇ ਗੋਲੀ ਲੱਗੀ ਸੀ ਤੇ ਇੱਕ ਦੇ ਪੈਰ ਤੇ ਲੱਗੀ ਸੀ ਜੋ ਕਿ ਦੋਨੋਂ ਇਲਾਜ ਦੇ ਹਸਪਤਾਲ ਐਡਮਿਟ ਹਨ ਜੋ ਪੁਲਿਸ ਵੱਲੋਂ ਤੁਰੰਤ ਮੌਕੇ ਪਰ ਕਾਰਵਾਈ ਕਰਦੇ ਹੋਏ ਐਫ ਆਈ ਆਰ ਦਰਜ ਕਰ ਲਈ ਗਈ ਹੈ ਤੇ ਤਫਤੀਸ਼ ਸ਼ੁਰੂ ਕਰ ਲਈ ਗਈ ਹੈ ਜੋ ਦੌਰਾਨ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਦੋਸ਼ੀ ਮਨਿੰਦਰਪਾਲ ਸਿੰਘ ਜੋ ਕਿ ਨਿਊ ਕੋੜਾਤਮਾ ਸਿੰਘ ਦਾ ਰਹਿਣ ਵਾਲਾ ਹੈ ਇਹ ਵਿਮਲਪ੍ਰੀਤ ਸਿੰਘ ਦਾ ਪਹਿਲਾਂ ਤੋਂ ਜਾਣਕਾਰ ਸੀ ਪਰ ਕੁਝ ਅਰਸਾ ਪਹਿਲਾਂ ਇਹਨਾਂ ਦੋਨਾਂ ਦਾ ਆਪਸ ਵਿੱਚ ਝਗੜਾ ਹੋ ਗਿਆ ਸੀ ਜੋ ਦੋਸ਼ੀ ਨੂੰ ਗ੍ਰਫਤਾਰ ਕਰਨ ਲਈ ਸਾਡੇ ਵੱਲੋਂ ਵੱਖ-ਵੱਖ ਪੁਲਿਸ ਪਟੀਆਂ ਭਨੇ ਹੈਗੀਆਂ ਹਨ ਵੱਖ-ਵੱਖ ਜਗ੍ਹਾ ਪਰ ਰੇਡ ਕੀਤਾ ਜਾ ਰਹੇ ਹਨ ਜੋ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਗਲੀ ਕਾਨੂੰਨੀ ਕਾਰਵਾਈ ਅੰਮਲ ਵਿੱਚ ਲਿਆਂਦੀ ਜਾਵੇਗੀ